ਦਾਤਾ ਜੀ ਕਲਮ ਉਠਾ ਲਈ ਤੇਰੇ ਸਹਾਰੇ ਤੇ, ਅੱਜ ਜਹਾਂ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਢਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ। ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਵਿੱਚ ਫਕਰਾਂ ਵਾਲੇ ਸ਼ੰਕੇ ਨਿਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਨੀਆ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ। ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਘੜੀਆਂ ਤੂੰ। ਗੱਲਾਂ ਵੀ ਚੋਜ ਭਰੀਆਂ ਕੀਤੀਆਂ ਸੀ ਬੜੀਆਂ ਤੂੰ। ਵਾਰ ਕੇ ਬਾਪੂ ਮਾਣ ਤੋੜ ਹੰਕਾਰ ਦੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ। ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਕਈਆਂ ਨੂੰ ਅਰਪਣ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਦੇਖ ਜਰੇ ਮਾੜੇ ਦੀ ਹਾਨੀ ਨੂੰ। ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ। ਪੰਡਤਾਂ ਦੇ ਭਰਮ ਨਿਵਾਰੇ, ਕਾਇਰਾਂ ਨੂੰ ਘੂਰਿਆ, ਸੋਧਣ ਦੀ ਕਰੀ ਤਿਆਰੀ, ਵੈਰੀ ਨੂੰ ਖੰਗੂਰਿਆ। ਕੈਦ ਡਰਪੋਕ ਕਿਤੇ ਉਹ ਕਰਮਾਂ ਨੂੰ ਚੂਰਿਆ, ਦਿੱਤਾ ਸੀ ਜੀਵਨ ਪਹਿਲਾਂ ਜਿਉਂਦੇ ਨੂੰ ਮਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ। ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ, ਪਈ ਵਿੱਚ ਸ਼ਕਤੀ ਪਿਆਉਂਦੇ ਪਾਣੀ ਦੀ ਲਾ ਕੇ ਤੇ। ਪਹਿਲਾਂ ਸਿਰ ਕਤਲੇ ਫੇਰੇ ਧੜ ਤੇ ਟਿਕਾ ਕੇ ਤੇ, ਲਾ ਕੇ ਤੇ ਇੱਕੋ ਪਿਲਾਤਾ ਹਰ ਇੱਕ ਪ੍ਰਾਣੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਮਾਰ ਨਗਾਰੇ ਸਿੰਘ ਘੋੜੀਆਂ ਤੇ ਚੜ੍ਹਦੇ ਰਹੇ, ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਲੜਦੇ ਰਹੇ। ਰਾਜੇ ਕਈ ਭੀਮ ਚੰਦ ਜੇ ਸਾਨ੍ਹਾਂ ਵੇਖ ਲੜਦੇ ਰਹੇ, ਆਏ ਕਈ ਜਾਬਰ ਚੜ੍ਹ ਕੇ ਜਾਂਦੇ ਵੇਖ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ। ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ, ਵਾਰੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੂੰ। ਰਣ ਵਿੱਚ ਨਾ ਪੁੱਤਰ ਬਦਲੇ ਦਿੱਤਾ ਘੁੱਟ ਪਾਣੀ ਨੂੰ, ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।